ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਜੱਲ੍ਹਾ ਦੀ ਬਹੁਮੰਤਵੀ ਸਹਿਕਾਰੀ ਸਭਾ ਵੱਲੋਂ ਨਵੇਂ ਲਗਾਏ ਗਏ ਡੀਜ਼ਲ ਪੰਪ ਦੀ ਰਜਿਸਟਰਾਰ ਸਹਿਕਾਰੀ ਸਭਾਵਾਂ ਪੰਜਾਬ ਸ਼੍ਰੀ ਵਿਕਾਸ ਗਰਗ, ਸ਼੍ਰੀ S K Batish, M D State Cooperative Bank Punjab ਅਤੇ ਸ਼੍ਰੀਮਤੀ ਮਨਦੀਪ ਕੌਰ ਨਾਗਰਾ ਨੇ ਸ਼ੁਰੂਆਤ ਕੀਤੀ। ਉਹਨਾਂ ਸਹਿਕਾਰੀ ਸਭਾਵਾਂ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਨੂੰ ਸੱਦਾ ਦਿੱਤਾ ਕਿ ਜਿਹੜੇ ਪਿੰਡ ਦੀਆਂ ਸਹਿਕਾਰੀ ਸਭਾਵਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਜ਼ਮੀਨ ਵਿੱਚ ਵਾਹੁਣ ਲਈ ਖੇਤੀ ਮਸ਼ੀਨਰੀ ਉਪਲਬਧ ਹੈ। ਉਹਨਾਂ ਕਿਹਾ ਕਿ ਪਿੰਡਾਂ ਦੇ ਕਿਸੇ ਵੀ ਖੇਤ ਵਿੱਚ ਝੋਨੇ ਦੀ ਪਰਾਲੀ ਨੂੰ ਜ਼ਮੀਨ ਵਿੱਚ ਹੀ ਵਾਹੁਣਾ ਯਕੀਨੀ ਬਣਾਇਆ ਜਾਵੇ ਅਤੇ ਕੋਈ ਵੀ ਕਿਸਾਨ ਆਪਣੇ ਖੇਤ ਵਿੱਚ ਪਰਾਲੀ ਨੂੰ ਅੱਗ ਨਾ ਲਗਾਵੇ। ਸ਼੍ਰੀ ਗਰਗ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਮਿਸ਼ਨ ਤੰਦਰੁਸਤ ਪੰਜਾਬ ਅਧੀਨ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਇਹ ਜ਼ਰੂਰੀ ਹੈ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਇਹ ਪ੍ਰੋਗਰਾਮ ਗੁਰਸਤਿੰਦਰ ਸਿੰਘ ਜੱਲ੍ਹਾ, ਪ੍ਰਧਾਨ ਸਹਿਕਾਰੀ ਸੇਵਾਵਾਂ ਜ਼ਿਲ੍ਹਾ ਦੀ ਰਹਿਨੁਮਾਈ ਹੇਠ ਕਰਵਾਇਆ ਗਿਆ। ਰਜਿਸਟਰਾਰ ਨੇ ਦੱਸਿਆ ਕਿ ਜਿੱਥੇ ਸਹਿਕਾਰੀ ਬੈਂਕਾਂ ਤੋਂ ਕਰਜ਼ਾ ਲੈਣ ਵਾਲੇ ਢਾਈ ਏਕੜ ਤੱਕ ਦੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾ ਚੁੱਕਾ ਹੈ, ਉੱਥੇ ਹੀ ਵਪਾਰਕ ਬੈਂਕਾਂ ਤੋਂ ਕਰਜ਼ਾ ਲੈਣ ਵਾਲੇ ਕਿਸਾਨਾਂ ਨੂੰ ਕਰਜ਼ਾ ਰਾਹਤ ਦੇਣ ਦਾ ਕੰਮ ਵੀ ਸ਼ੁਰੂ ਹੋ ਗਿਆ ਹੈ। ਉਹਨਾਂ ਦੱਸਿਆ ਕਿ ਜਲਦ ਹੀ ਸਹਿਕਾਰੀ ਬੈਂਕਾਂ ਤੋਂ ਪੰਜ ਏਕੜ ਤੱਕ ਜ਼ਮੀਨ ਦੇ ਮਾਲਕ ਛੋਟੇ ਕਿਸਾਨਾਂ ਨੂੰ ਵੀ ਕਰਜ਼ਾ ਰਾਹਤ ਦੇਣੀ ਸ਼ੁਰੂ ਕੀਤੀ ਜਾਵੇਗੀ। ਉਹਨਾਂ ਸਭਾਵਾਂ ਦੇ ਮੈਂਬਰਾਂ ਨੂੰ ਭਰੋਸਾ ਦਿਵਾਇਆ ਕਿ ਇਫਕੋ ਦੇ ਬਰਾਬਰ ਮਾਰਕਫੈਡ ਵੱਲੋਂ ਵੀ ਮਾਰਜਨ ਦੇਣ ਸੰਬੰਧੀ ਮਾਰਕਫੈਡ ਦੇ ਅਧਿਕਾਰੀਆਂ ਨਾਲ ਵਿਚਾਰ ਕੀਤਾ ਜਾਵੇਗਾ। ਡਾਕਟਰ ਐਸ ਕੇ ਬਾਤਿਸ਼ ਨੇ ਦੱਸਿਆ ਕਿ ਪੰਜਾਬ ਭਰ ਵਿੱਚ ਨੱਬੇ ਬਹੁਮੰਤਵੀ ਸਹਿਕਾਰੀ ਸਭਾਵਾਂ ਵੱਲੋਂ ਡੀਜ਼ਲ ਪੰਪ ਸਫਲਤਾਪੂਰਵਕ ਚਲਾਏ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਇਕੱਲੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਹੀ ਅਠਾਰਾਂ ਡੀਜ਼ਲ ਪੰਪ ਸਹਿਕਾਰੀ ਸਭਾਵਾਂ ਦੇ ਮੈਂਬਰਾਂ ਦੀਆਂ ਡੀਜ਼ਲ ਦੀਆਂ ਜ਼ਰੂਰਤਾਂ ਪੂਰੀਆਂ ਕਰ ਰਹੇ ਹਨ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਤਿੰਨ ਲੱਖ ਕਿਸਾਨਾਂ ਦਾ ਕਰਜ਼ਾ ਮੁਆਫ ਕਰਕੇ ਸਤਾਰਾਂ ਸੌ ਕਰੋੜ ਰੁਪਏ ਦੀ ਕਰਜ਼ਾ ਰਾਹਤ ਦਿੱਤੀ ਜਾ ਚੁੱਕੀ ਹੈ। ਸਹਿਕਾਰੀ ਸਭਾ ਜੱਲ੍ਹਾ ਦੇ ਪ੍ਰਧਾਨ ਗੁਰਸਤਿੰਦਰ ਸਿੰਘ ਜੱਲ੍ਹਾ, ਗੁਰਮੁਖ ਸਿੰਘ ਪੰਡਰਾਲੀ ਨੇ ਦੱਸਿਆ ਕਿ ਉਹਨਾਂ ਦੀ ਸੁਸਾਇਟੀ ਦੇ ਚਾਰ ਸੌ ਪੈਂਤੀ ਮੈਂਬਰ ਹਨ ਅਤੇ ਸੁਸਾਇਟੀ ਦੇ ਮੈਂਬਰਾਂ ਵੱਲੋਂ ਲਏ ਗਏ ਕਰਜ਼ੇ ਦੀ ਨੜਿਨਵੇਂ ਫੀਸਦੀ ਵਸੂਲੀ ਹੁੰਦੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਸੁਸਾਇਟੀ ਵੱਲੋਂ ਜਿੱਥੇ ਕਿਸਾਨਾਂ ਨੂੰ ਖਾਦਾਂ, ਕੀਟਨਾਸ਼ਕ ਦਵਾਈਆਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ, ਉੱਥੇ ਹੀ ਸੁਸਾਇਟੀ ਵੱਲੋਂ ਕਿਸਾਨਾਂ ਨੂੰ ਵਾਜਬ ਰੇਟ ਤੇ ਡੀਜ਼ਲ ਅਤੇ ਹੋਰ ਘਰੇਲੂ ਵਸਤਾਂ ਵੀ ਉਪਲਬਧ ਕਰਵਾਈਆਂ ਜਾਂਦੀਆਂ ਹਨ। ਉਹਨਾਂ ਦੱਸਿਆ ਕਿ ਸੁਸਾਇਟੀ ਦੀ ਸਾਲਾਨਾ ਟਰਨਓਵਰ ਸਤਾਰਾਂ ਕਰੋੜ ਤਰਤਾਲੀ ਲੱਖ ਪਚਾਸੀ ਹਜ਼ਾਰ ਰੁਪਏ ਦੀ ਹੈ।
ਪਹਿਲਾਂ ਤਾਂ ਮੈਂ ਜੱਲ੍ਹਾ ਕੋਆਪਰੇਟਿਵ ਸੁਸਾਇਟੀ, ਬਹੁਮੰਤਵੀ ਕੋਆਪਰੇਟਿਵ ਸੁਸਾਇਟੀ ਪ੍ਰਧਾਨ, ਪ੍ਰਧਾਨ ਇਹਨਾਂ ਦੇ ਸਾਰੇ ਮੈਂਬਰਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਯਤਨ ਕਰਕੇ ਡੀਜ਼ਲ ਪੈਟਰੋਲ ਪੰਪ ਲਾਇਆ ਅੱਜ ਸੁਸਾਇਟੀ ਵੱਲੋਂ।
ਆਵਾਜ਼ ਨਹੀਂ ਆਉਣੀ।
ਸਾਡਾ ਮੰਤਵ ਇਹੀ ਹੈ ਕਿ ਜਿੰਨੀਆਂ ਵੀ ਪੰਜਾਬ 'ਚ ਕੋਆਪਰੇਟਿਵ ਸੁਸਾਇਟੀਆਂ ਹੈ, ਉਹ ਇਸੇ ਤਰੀਕੇ ਨਾਲ ਆਪਣਾ ਯਤਨ ਕਰਕੇ ਸਰਕਾਰ ਤੋਂ ਬਿਨਾਂ ਕਿਸੇ ਹੈਲਪ ਦੇ ਆਪਣੇ ਆਪ ਨੂੰ ਉੱਚਾ ਚੱਕਣ, ਕੋਆਪਰੇਟਿਵ ਸੈਕਟਰ ਨੂੰ ਉੱਚਾ ਚੱਕਣ ਔਰ ਐਗਰੀਕਲਚਰ ਨੂੰ ਉੱਚਾ ਚੱਕਣ।
ਸਰ ਸਾਹਮਣੇ।
ਇਸੇ ਦੇ ਤਹਿਤ ਜੋ ਵੱਖ-ਵੱਖ ਸਰਕਾਰ ਦੀਆਂ ਸਕੀਮਾਂ ਆਉਂਦੀਆਂ, ਉਸ ਨੂੰ ਕੋਆਪਰੇਟਿਵ ਸੁਸਾਇਟੀਜ਼ ਵੱਲੋਂ ਇੰਪਲੀਮੈਂਟ ਕਰਾਇਆ ਜਾਂਦਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਟਬਲ ਬਰਨਿੰਗ ਦਾ ਹੁਣ ਇਸ਼ੂ ਚੱਲ ਰਿਹਾ, ਉਸ 'ਚ ਆਲਰੇਡੀ ਪੂਰੇ ਪੰਜਾਬ 'ਚ ਸੁਸਾਇਟੀਆਂ ਵੱਲੋਂ ਦਸ ਹਜ਼ਾਰ ਛੇ ਸੌ ਸੰਦ ਦਿੱਤੇ ਜਾਣੇ ਹੈ।
ਔਰ ਆਲਰੇਡੀ ਇਹਨਾਂ ਦੇ ਆਰਡਰ ਪਲੇਸ ਹੋ ਗਏ ਹੈ। ਤੀਹ ਸਤੰਬਰ ਤੱਕ ਸਾਨੂੰ ਆਸ ਹੈ ਕਿ ਸਾਰੇ ਸਾਨੂੰ ਡਿਲੀਵਰ ਹੋ ਜਾਣਗੇ ਔਰ ਆਉਣ ਵਾਲੇ ਸੀਜ਼ਨ ਲਈ ਇਸ ਕੰਮ ਨੂੰ ਚੰਗੇ ਤਰੀਕੇ ਨਾਲ ਨਿਪਟਾਉਣਗੇ।
ਕਿ ਜਿਹੜੀ ਸੁਸਾਇਟੀ ਪੰਪ ਲਾਉਂਦੀ ਹੈ, ਉਹਦੀ ਕਾਸਟ ਆਫ ਐਸਟੈਬਲਿਸ਼ਮੈਂਟ, ਖਰਚੇ ਸਾਰੇ ਤੇਲ ਚੋਂ ਹੀ ਨਿਕਲ ਜਾਂਦੇ ਨੇ। ਤੇਲ ਮੈਂਬਰਸ ਨੂੰ ਉਧਾਰ ਦਿੰਦੀ ਹੈ, ਪਿਓਰ ਮਿਲਦਾ, ਉਹਦੇ ਚੋਂ ਵੀ ਜਿਹੜਾ ਪ੍ਰੋਫਿਟ ਆਉਂਦਾ, ਉਹਦਾ ਵੀ ਡਿਵੀਡੈਂਡ ਜਿਹੜਾ ਮੈਂਬਰਾਂ ਨੂੰ ਜਾਂਦਾ। ਸੋ ਇਹ ਮਾਡਲ ਜਿਹੜਾ ਇਹ ਸਰ ਨੇ ਆਉਣ ਤੋਂ ਬਾਅਦ, ਆਰ ਸੀ ਐਸ ਸਾਹਿਬ ਨੇ ਆਉਣ ਤੋਂ ਬਾਅਦ ਇਹਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਹੋਰ ਵੀ ਸੁਸਾਇਟੀਆਂ ਦੇ ਹੁਕਮ ਦਿੱਤੇ ਨੇ। ਤੇ ਤੁਹਾਡਾ ਛੋਟਾ ਜਿਹਾ ਜ਼ਿਲ੍ਹਾ ਹੈਗਾ ਜਿਹਦੇ 'ਚ ਇੱਕ ਸੌ ਦਸ ਸੁਸਾਇਟੀਆਂ ਨੇ, ਇੱਕ ਸੌ ਚੌਦਾਂ ਸੁਸਾਇਟੀਆਂ 'ਚੋਂ ਸਤਾਰਾਂ ਸੁਸਾਇਟੀਆਂ ਕੋਲ ਪੰਪ ਨੇ ਤੇ ਤਕਰੀਬਨ ਪੰਦਰਾਂ ਸੋਲਾਂ ਪਰਸੈਂਟ ਫੁੱਟਪ੍ਰਿੰਟ ਹੈ।
ਇੰਡੀਅਨ ਆਇਲ ਵੱਲੋਂ ਸਾਡੀ ਕੋਸ਼ਿਸ਼ ਇਹ ਹੈਗੀ ਹੈ ਕਿ ਕਿਸਾਨਾਂ ਲਈ ਜਿਹੜਾ ਮੈਕਸੀਮਮ ਫੈਸਿਲਿਟੀ ਦੇ ਸਕਦੇ ਹਾਂ, ਇਸ ਦੇ ਵਾਸਤੇ ਵੀ ਜਿਹੜਾ ਜੋ ਫੈਸਿਲਿਟੀ ਦਿੱਤੀ ਹੈ, ਇੰਡੀਅਨ ਆਇਲ ਨੇ ਆਪਣੇ ਖਰਚੇ ਤੋਂ ਦਿੱਤੀ ਹੈ ਕਿ ਸੁਸਾਇਟੀ ਤੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਇਕਵਿਪਮੈਂਟ ਲਗਾਇਆ ਹੈ, ਜਿਹੜਾ ਪੰਪ ਲਗਾਇਆ ਹੈ ਜਾਂ ਟੈਂਕ ਲਗਾਇਆ ਹੈ, ਉਹ ਇੰਡੀਅਨ ਆਇਲ ਵੱਲੋਂ ਫ੍ਰੀ ਕਹਿ ਲੀਜੀਏ, ਕਹਿ ਲਓ ਕਿ ਵੀ ਹਾਂ, ਕੰਪਨੀ ਨੇ, ਇਨਵੈਸਟਮੈਂਟ ਕੰਪਨੀ ਨੇ ਕੀਤੀ ਹੈ। ਔਰ ਜਿਹੜਾ ਪ੍ਰੋਫਿਟ ਹੋਏਗਾ, ਉਹ ਕਿਸਾਨਾਂ ਵਿੱਚ ਹੀ ਵੰਡਿਆ ਜਾਏਗਾ। ਜੋ ਵੀ ਇਸ ਪੰਪ ਤੋਂ ਚੱਲਣ ਤੋਂ ਜੋ ਡੀਜ਼ਲ ਵਿਕੇਗਾ, ਉਹ ਇੱਕ ਤੇ ਕੁਆਲਿਟੀ ਵਧੀਆ ਹੋਏਗੀ ਔਰ ਦੂਸਰਾ ਜਿਹੜਾ ਹੈਗਾ ਕਿ ਜੋ ਪ੍ਰੋਫਿਟ ਆਏਗਾ, ਉਹ ਕਿਸਾਨਾਂ ਵਿੱਚ ਹੀ ਵੰਡਿਆ ਜਾਏਗਾ।
ਅੱਜ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਸਾਡੀ ਜੱਲ੍ਹਾ ਸਭਾ ਦੇ ਵਿੱਚ ਸਾਡੇ ਮਾਨਯੋਗ ਰਜਿਸਟਰਾਰ ਸਾਹਿਬ ਨੇ, ਮਾਨਯੋਗ doctor S K Batish M D Apex Bank ਜੀ ਨੇ ਡੀਜ਼ਲ ਪੰਪ ਦਾ ਉਦਘਾਟਨ ਕੀਤਾ ਹੈ ਅਤੇ ਮੈਂ ਆਸ ਕਰਦਾ ਕਿ ਇਸ ਨਾਲ ਸਭਾਵਾਂ ਦੇ ਮੈਂਬਰਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਅਤੇ ਮੈਂ ਇਹੀ ਰੱਬ ਅੱਗੇ ਦੁਆ ਕਰਦਾ ਕਿ ਇਸ ਸਭਾ ਅਤੇ ਇਸ ਦੇ ਮੈਂਬਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ।
ਡੀ ਜੀ ਕਪਲ ਜੀ
ਇੱਥੇ ਸਾਡੇ ਸਰਦਾਰ ਕੁਲਜੀਤ ਸਿੰਘ ਜੀ ਨਾਗਰਾ ਐਮ ਐਲ ਏ ਸਾਹਿਬ ਹਲਕਾ ਫਤਿਹਗੜ੍ਹ ਸਾਹਿਬ ਦੀ ਬਦੌਲਤ ਸਾਡੇ ਭਰਾ ਸਰਦਾਰ ਗੁਰਤਿੰਦਰ ਸਿੰਘ ਜੀ ਜੱਲਾ ਜੋ ਪ੍ਰਧਾਨ ਨੇ ਇਸ ਸੁਸਾਇਟੀ ਦੇ, ਇਹਨਾਂ ਨੇ ਬਹੁਤ ਵੱਡੀ ਇੱਕ ਹਿੰਮਤ ਕਰਕੇ ਇੱਥੇ ਕਿਸਾਨਾਂ ਵਾਸਤੇ ਜਿਹੜਾ ਇੱਕ ਡੀਜ਼ਲ ਪੰਪ ਅੱਜ ਉਹਦਾ ਜਿਹੜਾ ਮਹੂਰਤ ਆ ਉਹ ਕੀਤਾ।
ਤੇ ਸਰਦਾਰ ਦਰਸ਼ਨ ਸਿੰਘ ਜੀ ਗਿੱਲ, ਜੁਆਇੰਟ ਰਜਿਸਟਰਾਰ ਸਹਿਕਾਰੀ ਸਭਾਵਾਂ ਪਟਿਆਲਾ, ਉਪ ਰਜਿਸਟਰਾਰ ਸਹਿਕਾਰੀ ਸਭਾਵਾਂ ਫਤਿਹਗੜ੍ਹ ਸਾਹਿਬ, ਏ ਆਰ ਸਾਹਿਬਾਨ,
ਮੈਂ ਸਮਝਦਾ ਵੀ ਜੱਲਾ ਸਾਹਿਬ, ਸਾਡੇ ਸਰਦਾਰ ਕੁਲਜੀਤ ਸਿੰਘ ਜੀ ਨਾਗਰਾ ਸਾਹਿਬ ਇਸ ਗੱਲੋਂ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ਸੁਸਾਇਟੀ ਦਾ ਜਿਹੜਾ ਪੰਪ ਹੈ, ਅਸੀਂ ਦੇਖਦੇ ਹਾਂ ਇਹਨਾਂ ਪੰਪਾਂ ਦੇ ਉੱਤੇ ਬਹੁਤ ਹੀ ਪਿਓਰ ਵਧੀਆ ਕਿਸਾਨਾਂ ਨੂੰ ਬਹੁਤ ਵਧੀਆ ਤੇਲ ਮਿਲੂਗਾ ਔਰ ਬਹੁਤ ਵੱਡੀ ਜਿਹੜੀ ਇਲਾਕੇ ਦੇ ਕਿਸਾਨਾਂ ਵਾਸਤੇ ਬਹੁਤ ਵੱਡੀ ਮੈਂ ਸਮਝਦਾ ਇਹ ਸਹੂਲਤ ਹੈ।
ਸਭਾ ਦੇ ਪ੍ਰਧਾਨ ਸਰਦਾਰ ਗੁਰਸ਼ਿੰਦਰ ਸਿੰਘ ਜੀ ਤੇ ਉਹਦੇ ਨਾਲ ਸਮੂਹ ਕਮੇਟੀ ਮੈਂਬਰ, ਆਡਿਟ ਅਫਸਰ ਸਰਦਾਰ ਦਵਿੰਦਰਪਾਲ ਸਿੰਘ ਜੀ, ਸ਼੍ਰੀ ਰਕੇਸ਼ ਕੁਮਾਰ ਗੋਇਲ, ਜ਼ਿਲ੍ਹਾ ਮੈਨੇਜਰ ਫਤਿਹਗੜ੍ਹ ਸਾਹਿਬ ਸਹਿਕਾਰੀ ਬੈਂਕ
ਇਹ ਬਹੁਤ ਵੱਡਾ ਸਾਡੇ ਵੀਰ ਸਰਦਾਰ ਗੁਰਤਿੰਦਰ ਸਿੰਘ ਜੱਲਾ ਸਾਹਿਬ ਦਾ ਉਪਰਾਲਾ।
ਤੇ ਸਭਾ ਦੇ ਮੈਂਬਰ ਸਾਹਿਬਾਨ, ਸਹਿਕਾਰੀ ਕਰਮ।
ਸਰਦਾਰ ਕੁਲਜੀਤ ਸਿੰਘ ਨਾਗਰਾ ਜੀ, ਐਮ ਐਲ ਏ ਹਲਕਾ ਫਤਿਹਗੜ੍ਹ ਸਾਹਿਬ ਦਾ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਅੱਜ ਦੀ ਜੱਲ੍ਹਾ ਐਸ ਐਸ ਕੋਆਪਰੇਟਿਵ ਸੁਸਾਇਟੀ ਵਿੱਚ ਡੀਜ਼ਲ ਪੰਪ ਦਾ ਉਦਘਾਟਨ ਮਾਨਯੋਗ Vikas Garg ji, I A S, Registrar Cooperative Society Punjab, M D doctor Sudhir Bathish ji, madam Mandeep Kaur Nagra ji ਤੇ ਇਸ ਜ਼ਿਲ੍ਹੇ ਦੇ ਡੀ ਆਰ ਸਾਹਿਬ ਤੇ ਹੋਰ ਇਲਾਕੇ ਚੋਂ ਸਤਿਕਾਰਯੋਗ ਜਿੰਨੇ ਵੀ ਪੰਚ ਸਰਪੰਚ ਆਏ ਨੇ, ਮੈਂ ਉਹਨਾਂ ਨੂੰ ਪਹਿਲਾਂ ਸਾਰਿਆਂ ਤੋਂ ਜੀ ਆਇਆਂ ਆਖਦਾ ਹਾਂ। ਇਹ ਮੇਰੇ ਪਿੰਡ ਦੀ ਉਹ ਮੰਗ ਨਹੀਂ ਸੀ, ਇਲਾਕੇ ਦੇ ਤਕਰੀਬਨ ਵੀਹ ਪੱਚੀ ਪਿੰਡਾਂ ਦੇ ਸੋਸਾਇਟੀਆਂ ਦੀ ਇਹ ਮੰਗ ਸੀ ਵੀ ਇੱਥੇ ਕੋਈ ਦੇਣ ਡੀਜ਼ਲ ਪੰਪ ਲਾਇਆ ਜਾਵੇ। ਇਹ ਮੰਗ ਸਾਡੀ ਇਸ ਹਲਕੇ ਦੇ ਨੁਮਾਇੰਦੇ ਸਰਦਾਰ ਕੁਲਜੀਤ ਸਿੰਘ ਨਾਗਰਾ ਜੀ, ਐਮ ਐਲ ਏ ਹਲਕਾ ਫਤਿਹਗੜ੍ਹ ਸਾਹਿਬ ਨੇ ਦੇ ਯਤਨਾਂ ਸਦਕਾ ਪੂਰੀ ਹੋਈ ਆ। ਅੱਜ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇਲਾਕੇ 'ਚੋਂ ਕਿਸਾਨ ਅੱਜ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਨੇ। ਮੈਂ ਫੇਰ ਇਹ ਵਿਸ਼ਵਾਸ ਦਿਵਾਉਣਾ ਵੀ ਜਿਹੜਾ ਪੰਪ ਆ, ਦੂਸਰੇ ਪੰਪਾਂ ਨਾਲੋਂ ਇਹਦੀ ਕੁਆਲਿਟੀ ਵਧੀਆ ਹੋਊਗੀ, ਰੇਟ ਵੀ ਉਹਨਾਂ ਨਾਲੋਂ ਤਕਰੀਬਨ ਅਸੀਂ ਪੰਜ ਪੈਸੇ ਘੱਟ ਹੀ ਰੱਖਾਂਗੇ, ਕਿਉਂਕਿ ਅੱਜ ਕੱਲ੍ਹ ਕੁਆਲਿਟੀ ਦਾ ਦੌਰ ਆ। ਇੰਨਾ ਕਹਿੰਦਾ ਹੋਇਆ ਫਿਰ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਜਿੱਥੇ ਜੀ ਆਇਆਂ ਆਖਦਾ ਹਾਂ।
ਅੱਜ ਜੋ ਬਹੁਤ ਲੰਬੀ ਮਿਹਨਤ ਤੋਂ ਬਾਅਦ ਜਿਹੜਾ ਸਾਡਾ ਡੀਜ਼ਲ ਪੰਪ ਜੱਲ੍ਹਾ ਸੁਸਾਇਟੀ ਦਾ ਚੱਲਿਆ, ਇਹਦੇ 'ਚ ਅਸੀਂ ਜਿਹੜੀ ਸਾਡੀ ਜ਼ਿਲ੍ਹਾ ਯੂਨੀਅਨ ਹੈ ਉਹਦਾ ਵੀ ਬਹੁਤ ਜ਼ਿਆਦਾ ਸਹਿਯੋਗ ਰਿਹਾ। ਅਸੀਂ ਹਰ ਟਾਈਮ ਇਸ ਜਿਹੜਾ ਕਿਤੇ ਵੀ ਸਾਨੂੰ ਜੋ ਲੋੜ ਪੈਂਦੀ ਸੀ, ਅਸੀਂ ਜਾਂਦੇ ਸੀ ਅਤੇ ਅਫੀਸਰ ਸਾਹਿਬਾਨ ਨੇ ਵੀ ਸਾਡਾ ਬਹੁਤ ਜ਼ਿਆਦਾ ਸਹਿਯੋਗ ਕਰਿਆ। ਅਤੇ ਇਹਦੇ ਨਾਲ ਨਾਲ ਮੈਂ ਇੰਡੀਅਨ ਆਇਲ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਇੰਡੀਅਨ ਆਇਲ ਨੇ ਜਿੱਥੇ ਕਿ ਸਾਰਾ ਖਰਚਾ ਇਸ ਪੰਪ ਦੇ ਉੱਤੇ ਲੱਗਣ 'ਤੇ ਕੀਤਾ ਹੈ ਅਤੇ ਉਹਦੇ ਨਾਲ ਨਾਲ ਇੱਕ ਨਵੇਂ ਪੈਸੇ ਦੀ ਵੀ ਕੋਈ ਕਰਪਸ਼ਨ ਨਹੀਂ ਇਸ ਆਈ ਓ ਸੀ ਦੇ ਕਿਤੇ ਮੁਲਾਜ਼ਮ ਦੀ। ਅਤੇ ਮੈਂ ਅੱਜ ਇਸ ਪੰਪ ਦੇ ਉੱਤੇ ਪੰਪ ਲੱਗਣ 'ਤੇ ਜਿੱਥੇ ਕਿ ਇੱਥੇ ਦੇ ਸਭਾ ਦੇ ਸਕੱਤਰ ਸਰਦਾਰ ਬਹਾਦਰ ਸਿੰਘ ਅਤੇ ਕਮੇਟੀ ਮੈਂਬਰ ਨੂੰ ਬਹੁਤ ਬਹੁਤ ਮੁਬਾਰਕਬਾਦ।
ਅੱਜ ਮਾਨਯੋਗ ਸ਼੍ਰੀ ਵਿਕਾਸ ਗਰਗ ਜੀ, ਰਜਿਸਟਰਾਰ ਕੋਆਪਰੇਟਿਵ ਸੁਸਾਇਟੀ ਪੰਜਾਬ, ਉਹਨਾਂ ਦੇ ਨਾਲ ਸੁਧੀਰ ਕੁਮਾਰ ਜੀ ਬਾਤਿਸ਼, ਐਮ ਡੀ ਚੰਡੀਗੜ੍ਹ ਚੰਡੀਗੜ੍ਹ ਬੈਂਕ, ਅਤੇ ਨਾਲ ਆਰ ਐਸ ਨੰਦਾ ਜੀ, ਜੋ ਕਿ ਇੰਡੀਅਨ ਆਇਲ ਦੇ ਜਨਰਲ ਮੈਨੇਜਰ ਹਨ, ਸਾਡੀ ਸਭਾ ਦੇ ਵਿੱਚ ਡੀਜ਼ਲ ਪੰਪ ਕਰਨ ਦਾ ਉਦਘਾਟਨ ਕਰਨ ਮ 'ਤੇ ਪਹੁੰਚੇ। ਅਸੀਂ ਇੱਥੇ ਉਹਨਾਂ ਨੂੰ ਪਹੁੰਚਣ 'ਤੇ ਬਹੁਤ ਬਹੁਤ ਜੀ ਆਇਆਂ ਅਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿੱਥੇ ਇਹ ਸਭਾ ਦਾ ਸਾਡਾ ਡੀਜ਼ਲ ਪੰਪ ਲੱਗਣ ਨਾਲ ਇਲਾਕੇ ਦੇ ਆਲੇ ਦੁਆਲੇ ਪੰਦਰਾਂ ਪਿੰਡਾਂ ਨੂੰ ਕਿਸਾਨ ਜ਼ਿਮੀਂਦਾਰਾਂ ਨੂੰ ਫਾਇਦਾ ਪਹੁੰਚੇਗਾ, ਉੱਥੇ ਸਭਾ ਦੇ ਵਿੱਚ ਸ਼ੁੱਧ ਅਤੇ ਪੂਰਾ ਡੀਜ਼ਲ ਹੈ ਜਿਹੜਾ ਉਹ ਦਿੱਤਾ ਜਾਊਗਾ। ਇਸ ਡੀਜ਼ਲ ਪੰਪ ਵਿੱਚ ਲੱਗਣ ਨਾਲ ਜਿੱਥੇ ਸਾਡੀ ਸਭਾ ਨੂੰ ਫਾਇਦਾ ਹੋਊਗਾ, ਉੱਥੇ ਸਾਰੇ ਇਲਾਕੇ ਨੂੰ ਵੀ ਇਸ ਦਾ ਬਹੁਤ ਵੱਡਾ ਫਾਇਦਾ ਹੋਵੇਗਾ। ਇਸ ਪੰਪ ਲੱਗਣ ਦੇ ਵਿੱਚ ਸਾਡੀ ਪ੍ਰਬੰਧਕ ਕਮੇਟੀ, ਸਾਡੇ ਮੈਂਬਰ ਸਾਹਿਬਾਨ ਅਤੇ ਖਾਸ ਕਰਕੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਰਦਾਰ ਲਖਵੀਰ ਸਿੰਘ, ਜੋ ਕਿ ਸਾਡੇ ਜ਼ਿਲ੍ਹਾ ਯੂਨੀਅਨ ਦੇ ਪ੍ਰਧਾਨ ਨੇ, ਉਹ ਚੱਲੇ ਨੇ। ਮੈਂ ਜਿੰਨਾ ਵੀ ਸਾਰੇ ਸਾਡੇ ਸਾਥੀਆਂ ਦਾ, ਪ੍ਰਬੰਧਕ ਕਮੇਟੀ ਦਾ, ਅਫਸਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਸਭਾ ਦੇ ਵਿੱਚ ਅਸੀਂ ਨੇ ਜਿਹੜਾ ਮੇਰਕ ਵੇਰਕਾ ਮਿਲਕ ਪਲਾਂਟ ਪਟਿਆਲਾ ਦੇ ਸਾਰੇ ਪ੍ਰੋਡਕਟਾਂ ਦਾ ਵੀ ਅਸੀਂ ਨੇ ਜਿਹੜਾ ਡੀਲਰਸ਼ਿਪ ਲਈ ਹੈ, ਮਾਰਕਫੈਡ ਦਾ ਵੀ ਅਸੀਂ ਡੀਲਰਸ਼ਿਪ ਲਈ ਵੀ ਹੈ। ਇਸ ਸੰਬੰਧੀ ਸਾਰੇ ਹੀ ਆਏ ਹੋਏ ਸਾਥੀਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੇ ਸਾਡੇ ਯੂਨੀਅਨ ਦੇ ਨੁਮਾਇੰਦਿਆਂ ਦਾ ਬਹੁਤ ਬਹੁਤ ਧੰਨਵਾਦ।
ਫਤਿਹਗੜ੍ਹ ਸਾਹਿਬ ਤੋਂ ਪੰਜਾਬੀ ਸਰਗਰਮੀਆਂ ਲਈ ਬਹਾਦਰ ਸਿੰਘ ਟਿਵਾਣਾ ਦੀ ਰਿਪੋਰਟ।